ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ ETT 6635 ਭਰਤੀ ਦੇ ਸਬੰਧ ਵਿੱਚ ਨਵਾਂ ਨੋਟਿਸ ਜਾਰੀ, ਸਭ ਲਈ ਜ਼ਰੂਰੀ ਨੋਟਿਸ, ਇੰਪੋਰਟੈਂਸ ਅਪਡੇਟ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਅੱਜ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ETT 6635 ਦੇ ਸਬੰਧ ਵਿੱਚ ਇੱਕ ਨਵੀਂ ਜੋ ਨੋਟੀਫਿਕੇਸ਼ਨ ਆਇਆਗਾ, ਕੀ ਅਪਡੇਟ ਹੈ, ਸਾਰੀ ਜਾਣਕਾਰੀ ਆਪਾਂ ਇਸ ਨੋਟੀਫਿਕੇਸ਼ਨ 'ਚ ਦੇਖਦੇ ਹਾਂ। ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਰਾਈਪੋਰਟ ਪੰਜਾਬ ਵੱਲੋਂ ਜੋ ਪਬਲਿਕ ਨੋਟਿਸ ਹੈ 5/2/2024 ਨੂੰ ਜਾਰੀ ਕੀਤਾ ਗਿਆ। ਸਿੱਖਿਆ ਵਿਭਾਗ ਵਿੱਚ 6635 ETT ਅਧਿਆਪਕਾਂ ਦੀਆਂ ਅਸਾਮੀਆਂ ਦਾ ਮਿਤੀ 30/7/2021 ਅਤੇ ਜੇਲ੍ਹ ਵਿਭਾਗ ਦੀਆਂ 22 ETT ਅਧਿਆਪਕਾਂ ਦੀਆਂ ਅਸਾਮੀਆਂ ਭਰਨ ਦੇ ਵਿਗਿਆਪਨ ਮਿਤੀ 12/8/2021 ਨੂੰ ਦਿੱਤਾ ਗਿਆ ਸੀ। ਇਹਨਾਂ ਅਸਾਮੀਆਂ ਨੂੰ ਭਰਨ ਲਈ ਵੱਖ-ਵੱਖ ਮਿਤੀਆਂ ਨੂੰ ਸੰਬੰਧਿਤ ਉਮੀਦਵਾਰਾਂ ਦਾ ਲਿਖਤੀ ਟੈਸਟ ਲੈਣ ਉਪਰੰਤ ਰਿਜ਼ਲਟ ਘੋਸ਼ਿਤ ਕਰਕੇ 6635 ETT ਅਧਿਆਪਕਾਂ ਦੀਆਂ ਅਸਾਮੀਆਂ ਦੀ ਸਿਲੈਕਸ਼ਨ ਸੂਚੀ ਜਾਰੀ ਕੀਤੀ ਜਾ ਚੁੱਕੀ ਹੈ ਅਤੇ ਸਿਲੈਕਟ ਉਮੀਦਵਾਰਾਂ ਵੱਲੋਂ ਨਿਯੁਕਤੀ ਪੱਤਰ ਪ੍ਰਾਪਤ ਕਰਨ ਉਪਰੰਤ ਹਾਜ਼ਰ ਦੇ ਦਿੱਤੀ ਗਈ ਹੈ। ਹੁਣ ਇਹਨਾਂ ਉਮੀਦਵਾਰਾਂ ਵੱਲੋਂ ਉਕਤ ਦੋਵੇਂ ਭਰਤੀਆਂ ਵਿੱਚ ਅਪਲਾਈ ਕੀਤਾ ਸੀ ਅਤੇ ਉਹਨਾਂ ਵਿੱਚੋਂ ETT 6635 ਅਧਿਆਪਕ ਦੇ ਹੁਸ਼ਿਆਰ ਵਿਰੁੱਧ ਸਿਲੈਕਟ ਹੋਏ ਉਪਰੰਤ ਜੁਆਇਨਿੰਗ ਹੋ ਗਏ ਹਨ। ਉਹਨਾਂ ਵਿੱਚੋਂ ਉਹ ਉਮੀਦਵਾਰ ਜਿਹੜੇ ਵੱਲੋਂ ਜੇਲ੍ਹ ਵਿਭਾਗ ਦੀਆਂ ਅਸਾਮੀਆਂ ਦੇ ਲਈ ਵੀ ਅਪਲਾਈ ਕੀਤਾ ਗਿਆ ਸੀ, ਉਹ ਅਗਰ ਜੇਲ੍ਹ ਵਿਭਾਗ ਦੀ ਅਸਾਮੀ ਦੇ ਨਿਯੁਕਤੀ ਪੱਤਰ ਲੈਣਾ ਚਾਹੁੰਦੇ ਹਨ ਤਾਂ ਜੇਲ੍ਹ ਵਿਭਾਗ ਵਿੱਚ ਨਿਯੁਕਤੀ ਲੈਣ ਲਈ ਉਹ ਆਪਣਾ ਘੋਸ਼ਣਾ ਪੱਤਰ ਮਿਤੀ 7/2/2024 ਤੱਕ ਡਾਇਰੈਕਟਰ ਸਿੱਖਿਆ ਭਰਤੀ ਡਰਾਈਪੋਰਟ ਪੰਜਾਬ, ਨੇੜੇ ਸਰਕਾਰੀ Model Senior Secondary School, Phase 3B1, SAS ਨਗਰ ਵਿਖੇ ਕਿਸੇ ਵੀ ਕੰਮ ਵਾਲੇ ਦਿਨ ਜਮ੍ਹਾਂ ਕਰਵਾਉਣਗੇ। ਕਿਸੇ ਵੀ ਉਮੀਦਵਾਰ ਦਾ ਘੋਸ਼ਣਾ ਪੱਤਰ ਈ ਮੇਲ, ਸਧਾਰਨ ਡਾਕ, ਰਜਿਸਟਰਡ ਡਾਕ ਜਾਂ ਕਿਸੇ ਸਾਧਨ ਰਾਹੀਂ ਪ੍ਰਵਾਨ ਨਹੀਂ ਕੀਤਾ ਜਾਏਗਾ। ਉਕਤ ਮਿਤੀ ਤੋਂ ਬਾਅਦ ਡਾਇਰੈਕਟਰ ਵੱਲੋਂ ਇਸ ਸੰਬੰਧੀ ਕੋਈ ਪ੍ਰਤੀ ਬੇਨਤੀ ਵਿਚਾਰੀ ਨਹੀਂ ਜਾਵੇਗੀ। ਤਾਂ ਇਹ ਇੱਕ ਵੱਡੀ ਅਪਡੇਟ ETT 6635 ਅਤੇ ਜੇਲ੍ਹ ਵਾਰਡਨ 22 ਅਸਾਮੀਆਂ ਦੇ ਸੰਬੰਧ ਵਿੱਚ ਨਵੀਂ ਨੋਟਿਸ ਜਾਰੀ ਕੀਤਾ ਗਿਆ ਸੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।